ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਵਿੱਚ ਆਉਣ ਵਾਲੀ ਸਰਕਾਰੀ ਭਰਤੀਆਂ ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਜਲਦ ਜਿਹੜੀਆਂ ਨੇ ਟੀਚਰਾਂ ਦੀਆਂ ਭਰਤੀਆਂ ਆਊਟ ਹੋਣ ਜਾ ਰਹੀਆਂ ਨੇ। ਇਸ ਤੋਂ ਬਿਨਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੀਟੀਆਈ ਟੀਚਰਾਂ ਦੀ ਤੇ ਆਂਗਨਵਾੜੀ ਭਰਤੀ ਦੀ। ਕਦੋਂ ਤੱਕ ਨੋਟੀਫਿਕੇਸ਼ਨ ਆਊਟ ਹੋਏਗਾ, ਕਿੰਨੀਆਂ ਕੁ ਪੋਸਟਾਂ ਹੋਣਗੀਆਂ, ਕਿਸ ਤਰੀਕੇ ਨਾਲ ਪੋਸਟਾਂ ਜਿਹੜੀਆਂ ਨੇ ਡਿਵਾਈਡ ਹੋਣਗੀਆਂ, ਇਹਨਾਂ ਸਾਰੇ ਪੁਆਇੰਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਆ ਗੱਲ ਕਰਨ ਜਾ ਰਹੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜੀ ਪੀਟੀਆਈ ਦੋ ਹਜ਼ਾਰ ਭਰਤੀ ਦੀ, ਠੀਕ ਹੈ। ਦੋ ਹਜ਼ਾਰ ਪੋਸਟਾਂ ਇਹ ਹੋਣਗੀਆਂ ਪੀਟੀਆਈ ਦੀ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪੰਜਾਬ ਦੀ ਜਿਹੜੀ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਵਾਲੀ ਦੀ ਓਫੀਸ਼ੀਅਲ ਵੈਬਸਾਈਟ ਹੈ, ਉਸ 'ਤੇ ਜਿਹੜਾ ਲਿੰਕ ਹੈ ਐਡ ਕਰ ਦਿੱਤਾ ਗਿਆ, ਤੁਸੀਂ ਆਪ ਵੀ ਸਰਚ ਕਰ ਸਕਦੇ ਹੋ ਜੀ, ਠੀਕ ਹੈ। ਇਸ ਦਾ ਮਤਲਬ ਹੈ will be open very soon, ਠੀਕ ਹੈ, ਯਾਨੀ ਕਿ ਜਿਹੜਾ ਲਿੰਕ ਹੈ ਬਹੁਤ ਜਲਦ ਐਕਟੀਵੇਟ ਕਰ ਦਿੱਤਾ ਜਾਏਗਾ। ਦੋ ਹਜ਼ਾਰ ਪੋਸਟਾਂ ਜਿਹੜੀਆਂ ਆਉਣਗੀਆਂ ਪੀਟੀਆਈ ਦੇ ਲਈ, ਉਹਦਾ ਜਿਹੜਾ ਬਹੁਤ ਜਲਦ ਅਪਲਾਈ ਦਾ ਜਿਹੜਾ ਲਿੰਕ ਹੈ ਓਪਨ ਹੋਣ ਜਾ ਰਿਹਾ ਹੈ, ਠੀਕ ਹੈ। ਤਾਂ ਇਹ ਓਫੀਸ਼ੀਅਲ ਅਪਡੇਟ ਹੈ, ਤੁਸੀਂ ਇਹਨਾਂ ਦੀ ਓਫੀਸ਼ੀਅਲ ਸਾਈਟ 'ਤੇ ਜਾ ਕੇ ਜਿਹੜਾ ਹੈ ਚੈੱਕ ਕਰ ਸਕਦੇ ਹੋ। ਇਸ ਤੋਂ ਬਿਨਾਂ ਆਪਾਂ ਗੱਲ ਕਰ ਲਈਏ ਜੀ ETT ਤੇ master cadre ਦੀ ਭਰਤੀ। ਦੇਖੋ, ETT ਅਤੇ master cadre ਦੀ ਭਰਤੀ ਵੀ ਬਹੁਤ ਜਲਦ ਆਏਗੀ। ਇਸ ਤੋਂ ਬਿਨਾਂ ਜੇ ਆਪਾਂ ਸਪੈਸ਼ਲ ਐਜੂਕੇਟਰ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੈ ਕਿ ਇਸ ਦੇ ਰਿਲੇਟਡ ਜਿਹੜਾ ਓਫੀਸ਼ੀਅਲ ਨੋਟੀਫਿਕੇਸ਼ਨ ਆ ਉਹ ਵੀ ਤੁਹਾਨੂੰ ਦੇਖਣ ਨੂੰ ਮਿਲਿਆ ਸੀਗਾ, ਜਿਸ ਦੇ ਵਿੱਚ ਕਿ master cadre ਦੀ ਜੇ ਆਪਾਂ ਗੱਲ ਕਰੀਏ ਸੋਲਾਂ ਸੌ ਪੰਜਾਹ ਪੋਸਟਾਂ ਰਹਿਣਗੀਆਂ, ਠੀਕ ਹੈ। ਅਤੇ ਜੇ ਪ੍ਰਾਇਮਰੀ ਦੇ ਵਿੱਚ ਗੱਲ ਕਰੀਏ ਸਪੈਸ਼ਲ ਐਜੂਕੇਟਰ ਤਾਂ ਉੱਨੀ ਸੌ ਪੰਜਾਹ ਪੋਸਟਾਂ, ਯਾਨੀ ਕਿ ਲਗਭਗ ਤਿੰਨ ਹਜ਼ਾਰ ਪਲੱਸ ਪੋਸਟਾਂ ਇਹ ਜਿਹੜੀਆਂ ਨੇ ਰਹਿਣ ਜਾ ਰਹੀਆਂ ਨੇ ਦੋਨੋਂ ਹੀ ਟਾਈਪ ਦੀਆਂ। ਅਤੇ ਇਸ ਤੋਂ ਬਿਨਾਂ ਤੁਸੀਂ ਇੱਕ ਹੋਰ ਨੋਟੀਫਿਕੇਸ਼ਨ ਦੇਖਿਆ ਹੋਏਗਾ ਜਿਸ ਦੇ ਵਿੱਚ ਸਿੱਧੀ ਭਰਤੀ ਦੀ ਗੱਲ ਕੀਤੀ ਗਈ ਹੈ, ਤਿੰਨ ਸੌ ਤਰਾਨਵੇਂ ਇਹ ਪੋਸਟਾਂ ਜਿਹੜੀਆਂ ਨੇ ਰਹਿਣ ਵਾਲੀਆਂ ਨੇ, ਠੀਕ ਹੈ। ਅਤੇ ਇਸ ਦੇ ਵਿੱਚੋਂ ਇੱਕ ਸੌ ਤੇਤੀ ਪੋਸਟਾਂ ਜਿਹੜੀਆਂ ਨੇ ਵੂਮਨਸ ਦੇ ਲਈ ਹੋਣਗੀਆਂ, ਠੀਕ ਹੈ। ਲੇਡੀਜ਼ ਦੇ ਲਈ ਇੱਕ ਸੌ ਤੇਤੀ ਪੋਸਟਾਂ ਜਿਹੜੀਆਂ ਨੇ ਰਿਜ਼ਰਵ ਨੇ। ਅਤੇ ਇੱਥੇ ਦੋ ਚੀਜ਼ਾਂ ਜਿਹੜੀਆਂ ਨੇ ਖਾਸ ਤੌਰ 'ਤੇ ਧਿਆਨ ਦੇਣ ਯੋਗ ਨੇ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇਹਨਾਂ ਅਸਾਮੀਆਂ 'ਤੇ ਜਿਹੜਾ ਪੇ ਸਕੇਲ ਹੈ ਉਨੱਤੀ ਦੋ ਸੌ ਰਹੇਗਾ, ਠੀਕ ਹੈ, ਇਹੀ ਲਾਗੂ ਹੋਏਗਾ। ਇਸ ਤੋਂ ਬਿਨਾਂ ਸਭ ਤੋਂ ਮੇਨ ਇੰਪੋਰਟੈਂਟ ਗੱਲ, ਇਹਨਾਂ ਅਸਾਮੀਆਂ ਦੇ ਲਈ ਟੈਟ ਪਾਸ ਦੀ ਸ਼ਰਤ ਜਿਹੜੀ ਹੈ ਲਾਜ਼ਮੀ ਹੋਵੇਗੀ, ਯਾਨੀ ਤੁਹਾਡੇ ਕੋਲ ਜਿਹੜਾ ਟੈਟ ਪਾਸ ਹੈ ਉਹ ਹੋਣਾ ਚਾਹੀਦਾ ਹੈ, ਤਾਂ ਹੀ ਤੁਸੀਂ ਇਸ ਦੇ ਲਈ ਜਿਹੜਾ ਹੈ ਐਲੀਜੀਬਲ ਹੋ, ਠੀਕ ਹੈ ਜੀ। ਤਾਂ ਇਹ ਦੋ ਚੀਜ਼ਾਂ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਬਾਕੀ ਮੈਂ ਪੂਰਾ ਪੀਡੀਐਫ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦੇਵਾਂਗੀ, ਤੁਸੀਂ ਉੱਥੇ ਜਾ ਕੇ ਸਾਰਾ ਡਿਟੇਲ ਦੇ ਵਿੱਚ ਜਿਹੜਾ ਹੈ ਆਪ ਵੀ ਰੀਡ ਕਰ ਸਕਦੇ ਹੋ। ਤਾਂ ਹੋਪਫੁਲੀ ਇਹ ਪੋਸਟਾਂ ਵੀ ਬਹੁਤ ਜਲਦ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਅਤੇ ਇਸ ਦਾ ਜਿਹੜਾ ਨੋਟੀਫਿਕੇਸ਼ਨ ਹੈ, ਪ੍ਰੋਪਰ ਐਗਜ਼ਾਮ ਹੋਏਗਾ ਜਾਂ ਨਹੀਂ, ਇਹ ਸਾਰਾ ਜਿਹੜਾ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਹੀ ਆਪਾਂ ਜਿਹੜੀ ਹੈ ਗੱਲ ਕਰਾਂਗੇ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆਂਗਨਵਾੜੀ ਭਰਤੀ ਦੀ, ਦੇਖੋ ਇਹ ਆਂਗਨਵਾੜੀ ਭਰਤੀਆਂ ਨੂੰ ਤਾਂ ਲੈ ਕੇ ਬਹੁਤ ਲੰਬੇ ਸਮੇਂ ਤੋਂ ਜਿਹੜੇ ਨੇ ਵੇਟ ਕਰ ਰਹੇ ਨੇ, ਠੀਕ ਹੈ। ਤੁਹਾਨੂੰ ਪਤਾ ਨੰਬਰ ਆਫ ਪੋਸਟ ਤਾਂ ਤਿੰਨ ਹਜ਼ਾਰ ਹੀ ਰਹਿਣਗੀਆਂ। ਰੱਖੜੀਆਂ ਦੇ ਤਿਉਹਾਰ 'ਤੇ ਆਪਣੇ ਜਿਹੜੇ ਪੰਜਾਬ ਦੇ ਸੀ ਐਮ ਨੇ ਉਹਨਾਂ ਵੱਲੋਂ ਜਿਹੜਾ ਅਨਾਉਂਸ ਕੀਤਾ ਗਿਆ ਸੀ ਕਿ ਬਹੁਤ ਜਲਦ ਜਿਹੜੀ ਉਹਨਾਂ ਆਂਗਨਵਾੜੀ ਦੀ ਭਰਤੀ ਦੇਖਣ ਨੂੰ ਮਿਲੇਗੀ, ਲੇਕਿਨ ਹਾਲੇ ਤੱਕ ਇਸ ਦਾ ਨੋਟੀਫਿਕੇਸ਼ਨ ਵਗੈਰਾ ਕੁਛ ਵੀ ਹਾਲੇ ਜਿਹੜਾ ਓਫੀਸ਼ੀਅਲੀ ਆਊਟ ਨਹੀਂ ਹੋਇਆ ਹੈਗਾ, ਲੇਕਿਨ ਇਸ ਦਾ ਐਲਾਨ ਹੋ ਚੁੱਕਿਆ ਹੈ। ਤਾਂ ਤੁਸੀਂ ਯਕੀਨ ਮੰਨੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਸ ਦੀਆਂ ਜਿਹੜੀਆਂ ਪੋਸਟਾਂ ਨੇ ਜ਼ਰੂਰ ਦੇਖਣ ਨੂੰ ਮਿਲਣਗੀਆਂ, ਠੀਕ ਹੈ। ਤੁਹਾਨੂੰ ਪਤਾ ਹੈ ਕਿ ਸਰਕਾਰ ਜਾਂਦੇ ਜਾਂਦੇ ਨਵੀਆਂ ਪੋਸਟਾਂ ਜਿਹੜੀਆਂ ਨੇ ਜ਼ਰੂਰ ਕੱਢ ਕੇ ਜਾਂਦੀ ਹੈ। ਉਸ ਤੋਂ ਬਾਅਦ ਚਾਹੇ ਉਹ ਪੋਸਟਾਂ ਅਗਲੀ ਸਰਕਾਰ ਕੰਪਲੀਟ ਕਰੇ, ਕਿਵੇਂ ਵੀ ਕੰਪਲੀਟ ਹੋਵੇ, ਉਹ ਗੱਲ ਵੱਖਰੀ ਹੋ ਗਈ, ਲੇਕਿਨ ਇਹ ਪੋਸਟਾਂ ਤੁਹਾਨੂੰ ਜਿਹੜੀਆਂ ਨੇ ਬਹੁਤ ਜਲਦ ਦੇਖਣ ਨੂੰ ਮਿਲਣਗੀਆਂ। ਬਾਕੀ ਇਸ ਦਾ ਕੀ ਪ੍ਰੋਸੈਸ ਹੈ, ਕਿੰਨੀਆਂ ਕੁ ਪੋਸਟਾਂ ਆਉਣਗੀਆਂ, ਐਗਜ਼ਾਮ ਹੋਏਗਾ ਜਾਂ ਨਹੀਂ, ਸੈਲਰੀ ਕਿੰਨੀ ਰਹੇਗੀ, ਕਿਸ ਤਰੀਕੇ ਨਾਲ ਮੈਰਿਟ ਬਣੇਗੀ, ਇਸ 'ਤੇ ਮੈਂ ਆਲਰੇਡੀ ਇੱਕ ਸੈਪਰੇਟ ਵੀਡੀਓ ਜਿਹੜੀ ਹੈ ਡਿਟੇਲ ਵੀਡੀਓ ਬਣਾ ਚੁੱਕੀ ਹਾਂ। ਉਸ ਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਇਸ ਨੂੰ ਚੈੱਕ ਆਊਟ ਕਰ ਸਕਦੇ ਹੋ। ਬਾਕੀ ਇਹਨਾਂ ਭਰਤੀਆਂ ਨੂੰ ਲੈ ਕੇ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ETT ਦੀਆਂ ਪੋਸਟਾਂ ਨੂੰ ਲੈ ਕੇ ਸਪੈਸ਼ਲ ਐਜੂਕੇਟਰ ਤੋਂ ਬਿਨਾਂ ਆਪਾਂ ਨਾਰਮਲ ਗੱਲ ਕਰ ਰਹੇ ਹਾਂ, ਨਾਰਮਲ ਜਿਹੜੇ ਬੱਚੇ ਹੁੰਦੇ ਨੇ ETT ਦੇ ਲਈ, ETT ਦੇ ਜਿਹੜੇ ਟੀਚਰ ਨੇ ਜਿਹੜੇ ਬੱਚਿਆਂ ਨੂੰ ਪੜ੍ਹਾਉਣਗੇ, ਉਹਨਾਂ ਦੀ ਜੇ ਆਪਾਂ ਭਰਤੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਭਰਤੀ ਵੀ ਦੇਖਣ ਨੂੰ ਮਿਲੇਗੀ, ਲੇਕਿਨ ਉਹ ਜਿਹੜੀ ਹੈ ਬਹੁਤ ਘੱਟ ਨੰਬਰ ਆਫ ਪੋਸਟ ਤੁਹਾਨੂੰ ਦੇਖਣ ਨੂੰ ਮਿਲਣੀ ਹੈ, ਕਿਉਂਕਿ ਉਣਾਹਠ ਚੁਰਾਨਵੇਂ ਭਰਤੀ ਤੁਹਾਨੂੰ ਪਤਾ ਹੈ ਕਿ ਪ੍ਰੋਸੈਸ ਦੇ ਵਿੱਚ ਚੱਲ ਰਹੀ ਹੈ। ਹਾਲੇ ਸਿਰਫ ਇੱਕ ਲਿਸਟ ਨੇ ਜੁਆਇਨ ਕੀਤਾ ਹੈ, ਹਾਲੇ ਬਹੁਤ ਸਾਰੀਆਂ ਸੀਟਾਂ ਹਾਲੇ ਵੀ ਉਣਾਹਠ ਚੁਰਾਨਵੇਂ ਦੀ ਜਿਹੜੀਆਂ ਨੇ ਉਹ ਖਾਲੀ ਨੇ, ਠੀਕ ਹੈ। ਸੈਕਿੰਡ ਲਿਸਟ ਆਏਗੀ, ਉਸ ਤੋਂ ਬਾਅਦ ਜਿਹੜਾ ਪਤਾ ਲੱਗ ਜਾਏਗਾ ਐਕੂਰੇਟ ਡਾਟਾ ਕਿ ਕਿੰਨਾ ਕੁ ਜਿਹੜੀਆਂ ਪੋਸਟਾਂ ਨੇ ਉਹ ਫਿਲ ਹੋ ਚੁੱਕੀਆਂ ਨੇ। ਬਾਕੀ ਦੀ ਉਮੀਦ ਹੈ ਬੈਕਲੋਗ ਵੀ ਹੋਏਗਾ, ਸ਼ਿਫਟਿੰਗ ਵੀ ਹੋਏਗੀ, ਤਾਂ ਫਿਰ ਤੁਸੀਂ ਮੰਨ ਕੇ ਚੱਲੋ ਕਿ ETT ਦੀਆਂ ਪੋਸਟਾਂ ਆਉਣਗੀਆਂ ਜ਼ਰੂਰ, ਬਟ ਬਹੁਤ ਤੁਹਾਨੂੰ ਘੱਟ ਦੇਖਣ ਨੂੰ ਮਿਲਣਗੀਆਂ। ਅਤੇ ਜੇ ਆਪਾਂ master cadre ਦੀ ਗੱਲ ਕਰੀਏ ਤਾਂ master cadre ਦੀ ਭਰਤੀ ਜ਼ਰੂਰ ਦੇਖਣ ਨੂੰ ਮਿਲੇਗੀ ਸਬਜੈਕਟ ਵਾਈਜ਼, ਠੀਕ ਹੈ। ਤਾਂ ਉਹਦੇ 'ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗੱਲ ਕਰਾਂਗੇ, ਜਦੋਂ ਹੀ ਇਹਦਾ ਆਫੀਸ਼ੀਅਲ ਨੋਟੀਫਿਕੇਸ਼ਨ ਆਊਟ ਹੋਏਗਾ, ਆਪਾਂ ਉਸ ਟਾਈਮ ਜਿਹੜਾ ਹੈ ਜ਼ਰੂਰ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜਾ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਪੰਜਾਬ ਦੇ ਵਿੱਚ ਆਉਣ ਵਾਲੀਆਂ ਬਿਲਕੁਲ ਸਰਕਾਰੀ ਭਰਤੀਆਂ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਦੀ ਆਫੀਸ਼ੀਅਲ ਅਪਡੇਟ ਤੁਹਾਨੂੰ ਜਿਹੜੀ ਹੈ ਬਿਲਕੁਲ ਫ੍ਰੀ ਆਫ ਕੋਸਟ ਇਸ ਚੈਨਲ ਤੇ ਮਿਲਦੀ ਰਹੇਗੀ, ਤਾਂ ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਲਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਪੂਰਾ ਪੀਡੀਐਫ ਤੁਹਾਨੂੰ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦੇਵਾਂਗੀ, ਉੱਥੇ ਜਾ ਕੇ ਤੁਸੀਂ ਜਿਹੜਾ ਇਸ ਨੂੰ ਚੈੱਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.